ਆਹੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਇੱਕ ਨਵੇਂ ਤਰੀਕੇ ਨਾਲ ਬੈਂਗਣ, ਤੇ ਬੈਂਗਣ ਕਿੱਦਾਂ ਬਣਾਵਾਂਗੇ ਉਹ ਤੁਹਾਨੂੰ ਦੱਸਦੇ ਹਾਂ। ਇਹ 'ਚ ਥੋੜ੍ਹਾ ਹੋਰ ਆਇਲ ਪਾ। ਆਪਾਂ ਇੱਕ ਨਵੇਂ ਸਟਾਈਲ ਨਾਲ ਬਣਾਉਣ ਲੱਗੇ ਹਾਂ। ਥੋੜ੍ਹਾ ਹੋਰ ਪਾ। ਆਪਾਂ ਆਇਲ ਪਾ ਲਿਆ ਇਹਦੇ 'ਚ, ਤੇ ਇੱਧਰ ਆਪਣੇ ਬੈਂਗਣ ਕੱਟੇ ਹੋਏ ਆ। ਇੱਦਾਂ ਆਪਾਂ ਪਿਆਜ਼ ਕੱਟ ਲਏ ਆ, ਤੇ ਲਸਣ ਅਦਰਕ ਆਪਾਂ ਇੱਦਾਂ ਕੱਟਿਆ, ਲਸਣ ਅਦਰਕ ਇੱਦਾਂ ਕੱਟ ਲਿਆ, ਪਿਆਜ਼ ਇੱਦਾਂ ਕੱਟ ਲਏ, ਬੈਂਗਣ ਇੱਦਾਂ ਕੱਟ ਲਏ ਵੱਡੇ ਵੱਡੇ। ਹੁਣ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਪਾ ਲਿਆ। ਹੁਣ ਆਪਾਂ ਇਹਨੂੰ ਨਾ ਨਵੇਂ ਸਟਾਈਲ ਨਾਲ ਕਰਦੇ ਹਾਂ ਤੇ ਭੁੰਨਣਾ ਭੁੰਨਣਾ ਨਹੀਂ ਹੈ।
ਜੀਰਾ ਵੀ ਨਹੀਂ ਭੁੰਨਣਾ?
ਬਸ ਥੋੜ੍ਹਾ ਜਿਹਾ ਆਪਾਂ ਵੇਟ ਕਰਨਾ ਕਿ ਤੇਲ ਥੋੜ੍ਹਾ ਆਪਣਾ ਗਰਮ ਹੋ ਜਾਏ।
ਮਮਾ ਜੀ, ਮਮਾ ਜੀ।
ਤੇਲ ਆਪਣਾ ਗਰਮ ਹੋ ਗਿਆ। ਆਪਾਂ ਸਾਰਾ ਕੁਛ ਇਹਦੇ 'ਚ ਇਕੱਠਾ ਮਿਕਸ ਕਰ ਦੇਣਾ। ਪਹਿਲੀ ਵਾਰ ਟਰਾਈ ਕਰਨ ਲੱਗੇ ਹਾਂ। ਮਿਰਚ ਵੀ ਇਹਦੇ ਵਿੱਚ ਹੀ ਪਾ ਦਿੱਤੀ ਆਪਾਂ, ਹਰੀ ਮਿਰਚ। ਜੋ ਵੀ ਮਸਾਲੇ ਮਸੂਲੇ ਪਾਉਣੇ ਆਪਾਂ ਸਾਰੇ ਇਕੱਠੇ ਹੀ ਪਾ ਦੇਣੇ ਆ। ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ, ਹਲਦੀ ਪਾਵਾਂਗੇ। ਹੋਰ
ਦੋ ਚਮਚੇ ਦੋ ਪਾ। ਬਸ, ਬਸ, ਬਸ।
ਇਹਦੇ ਆਹ ਡੁੱਲ ਗਈ ਸਾਰੇ, ਖਿੱਲਰ ਗਏ ਸਾਰੇ ਮੇਰੇ ਬੈਂਗਣ। ਆਪਾਂ ਸਾਰਾ ਕੁਛ ਇਹਦੇ ਵਿੱਚ ਮਿਕਸ ਕਰ ਲੈਣਾ।
ਦੋ ਵੀ ਦੇ ਦੇ।
ਜੀ। ਧਨੀਆ ਦਾ ਪਾ ਲੈਂਦੇ। ਇੱਦਾਂ ਆਪਾਂ ਮਿਕਸ ਕਰ ਲੈਣਾ ਸਾਰਿਆਂ ਨੂੰ। ਜੋ ਵੀ ਮਸਾਲੇ ਪਾਉਣੇ ਸਾਰੇ ਤੁਸੀਂ ਇੱਦਾਂ ਪਾ ਲਿਓ ਇਹਦੇ ਵਿੱਚ।
Don't cry, baby. Don't cry, baby. Don't cry, baby.
ਬੈਂਗਣ ਤਾਂ ਜ਼ਿਆਦਾ ਹੀ ਸੀ ਥੋੜ੍ਹਾ ਜਿਹਾ, ਪਰ ਇਹ ਬਣ ਕੇ ਥੋੜ੍ਹਾ ਹੀ ਬਣ ਜਾਣਾ।
Don't grab the baby, no, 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 no. Watch out, baby.
ਇਹ ਜਿਹੜੇ ਬਚ ਗਏ ਸੀ ਉਹ ਵੀ ਪਾ ਲਏ ਆ।
Baby, hey.
ਹੁਣ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਥੋੜ੍ਹਾ ਜਿਹਾ।
Baby, I got Baby, I got I don't cry, baby.
ਮੇਥੀ ਨਹੀਂ ਹੈਗੀ, ਮੇਥੀ ਪਾ, ਮੇਥੀ
What? Don't cry. Don't cry, baby.
ਇਹਦੇ 'ਚ ਆਪਾਂ ਪਾਣੀ ਨਹੀਂ ਪਾਉਣਾ ਹੈਗਾ।
Don't cry, baby. What?
ਲੰਮੀ ਬਣਾ।
Don't cry, baby. Don't cry, baby.
ਇੱਦਾਂ ਕਰਕੇ ਆਪਾਂ ਮਿਕਸ ਕਰ ਲੈਣਾ। ਦੇਖੋ ਕਿੰਨਾ ਸੋਹਣਾ ਰੰਗ ਆ ਰਿਹਾ। ਤੇ ਆਪਾਂ ਨਾ ਇਹਦੇ 'ਚ ਥੋੜ੍ਹੀ ਜਿਹੀ ਮੇਥੀ ਪਾ ਦੇਣੀ ਆ, ਥੋੜ੍ਹੀ ਜਿਹੀ ਪਾਉਣੀ ਧਨੀਆ ਪਿੰਡ 'ਚ ਪਾਵਾਂਗੇ, ਬਸ ਹੋ ਗਿਆ।
Don't cry, baby.
ਆਈ ਨਹੀਂ ਜੰਮੀ ਪਈ ਇੱਥੇ।
ਬਸ ਥੋੜ੍ਹੀ ਜਿਹੀ ਮੇਥੀ ਪਾ ਲਈ ਇਹਦੇ 'ਚ। ਹੁਣ ਇਹਦੇ 'ਚ ਆਪਾਂ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਪਾਣੀ ਤੇ ਬੈਂਗਣਾਂ ਨੇ ਵੀ ਛੱਡ ਦੇਣਾ। ਆਪਾਂ ਇਹਦੇ ਲਾਉਣੀ ਸੀਟੀ, ਮਿਕਸ ਕਰੀ।
Baby, don't cry.
ਆਪਾਂ ਜ਼ਿਆਦਾ ਪਾਣੀ ਨਹੀਂ ਪਾਉਣਾ, ਬਸ ਥੋੜ੍ਹਾ ਜਿਹਾ ਮਿਕਸ ਕਰਨਾ, ਬਸ ਉੱਦਾਂ ਹੀ ਵਿੱਚ ਛਿੱਟਾ ਜਿਹਾ ਦੇਣਾ ਹੁੰਦਾ ਪਾਣੀ ਦਾ, ਬਸ ਉਹੀ ਦੇਣਾ ਬਸ।
Don't cry, baby. Don't cry, baby.
ਪਹਿਲੀ ਵਾਰ ਇਸ ਤੋਂ ਟਰਾਈ ਕਰ।
Baby, baby.
ਤੇ ਆਪਾਂ ਬਸ ਮਾੜਾ ਜਿਹਾ ਬਸ ਛਿੱਟਾ ਜਿਹਾ ਦੇਣਾ ਹੁੰਦਾ, ਬਸ ਉਹ ਕਰਨਾ। ਤੇ ਇਸ ਤੋਂ ਬਾਅਦ ਆਪਾਂ ਕੁੱਕਰ ਦੀ ਸੀਟੀ ਬੰਦ ਕਰ ਦੇਣੀ ਆ, ਮਤਲਬ ਅਸੀਂ ਬੰਦ ਕਰ ਦੇਣਾ ਢੱਕਣ ਇਹਦਾ ਕੁੱਕਰ ਦਾ।
Don't cry, don't cry, baby.
ਤੇ ਜਦੋਂ ਸੀਟੀ ਲੱਗ ਗਈ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦੇ ਬਣੇ ਬੈਂਗਣ, ਤੇ ਤੁਸੀਂ ਵੀ ਟਰਾਈ ਕਰਿਓ। ਹਾਂਜੀ, ਆਪਾਂ ਖੋਲ੍ਹ ਲਿਆ ਕੁੱਕਰ ਤੇ ਆਹ ਬਣ ਗਈ ਆਪਣੀ ਸਬਜ਼ੀ ਰੈਡੀ।
ਧਨੀਆ।
ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਧਨੀਆ ਤੇ ਫਿਰ ਖਾਂਦੇ ਹਾਂ, ਫਿਰ ਦੇਖਦੇ ਹਾਂ ਕੀ ਬਣਿਆ। ਟਮਾਟਰ ਅਸੀਂ ਇੱਕ ਹੀ ਪਾਇਆ ਲੱਗਦਾ, ਤੇ ਇੱਕ ਹੀ ਪਾਇਆ ਜੋ ਲਾਇਆ ਟਮਾਟਰ।
ਇੱਕ ਹੀ ਰਹਿ ਗਿਆ।
ਤੇ ਆਹ ਆਪਾਂ ਪਾ ਦਿੱਤਾ ਵਿੱਚ ਧਨੀਆ। ਆਹ ਬਣ ਗਈ ਹੈ, ਬਣ ਕੇ ਹੋ ਗਈ ਆਪਣੀ ਸਬਜ਼ੀ ਤਿਆਰ। ਤੁਸੀਂ ਵੀ ਬਣਾਓ ਤੇ ਬਣਾ ਕੇ ਖਾਇਓ ਇਸ ਤਰ੍ਹਾਂ, ਤੇ ਫਿਰ ਦੱਸਿਓ ਕਿੱਦਾਂ ਦੀ ਬਣੀ ਸਬਜ਼ੀ।